ਐਕਸੀਡੈਂਟ ਕਰਦੀ ਹੈ, ਬਾਰ ਬਾਰ ਬੰਦੇ ਭੇਜ ਕੇ ਸਾਡੇ ਕੋਲ ਹਾਜ਼ਰ ਹੋ, ਹਾਜ਼ਰ ਹੋ, ਹਾਜ਼ਰ ਹੋ।
ਮੋਹਾਲੀ ਪੁਲਿਸ ਇੱਕ ਝੂਠੇ ਪਰਚੇ ਵਿੱਚ ਸੋਸ਼ਲ ਮੀਡੀਆ ਦੇ ਪੱਤਰਕਾਰ ਰਜਿੰਦਰ ਤੱਗੜ ਨੂੰ ਵੀ ਫਸਾਉਣਾ ਚਾਹੁੰਦੀ ਹੈ, ਜਿਸ ਦੇ ਤਹਿਤ ਅੱਜ ਬਿਆਨ ਦਰਜ ਕਰਵਾਉਣ ਵਾਸਤੇ ਰਜਿੰਦਰ ਸਿੰਘ ਤੱਗੜ ਨੂੰ ਬੁਲਾਇਆ ਗਿਆ ਸੀ, ਜਿਸ ਦਾ ਵਿਰੋਧ ਕੁਝ ਸਮਾਜ ਸੇਵੀਆਂ ਨੇ ਫੇਜ਼ ਅੱਠ ਥਾਣੇ ਦੇ ਬਾਹਰ ਜਾ ਕੇ ਕੀਤਾ।
ਪਰ ਅੱਜ ਮਨ ਬਣਾ ਲਿਆ ਵੀ ਹਾਜ਼ਰ ਹੋ ਕੇ ਬਿਆਨ ਦੇ ਹੀ ਦਿੰਦੇ ਆ। ਚਿੱਠੀ ਬਣਾਈ ਹੈ ਐਸਪੀ ਸਾਹਿਬ ਨੂੰ ਵਾਸਤੇ, ਸਿੱਟ ਨੂੰ WhatsApp ਤੇ ਬਿਆਨ ਵੀ ਭੇਜ ਦਿੱਤਾ, ਆਡੀਓ ਭੇਜ ਦਿੱਤੀ, ਸਾਰਾ ਪੱਖ ਦੱਸ ਦਿੱਤਾ। ਅੱਜ ਬਿਆਨ ਦੇਣ ਵਾਸਤੇ ਆਣਾ ਸੀ ਇਹਨਾਂ ਪੁਲਿਸ ਅਫਸਰਾਂ ਦਾ ਪੱਤਰਕਾਰ ਨੂੰ ਸਵੇਰੇ ਫੋਨ ਆਇਆ ਕਿ ਆਉਣ ਦੀ ਲੋੜ ਨਹੀਂ।
ਉਹਨਾਂ ਦੋਸ਼ ਲਗਾਇਆ ਕਿ ਪੁਲਿਸ ਉਹਨਾਂ ਵਿਅਕਤੀਆਂ ਖਿਲਾਫ ਤਾਂ ਕਾਰਵਾਈ ਨਹੀਂ ਕਰਦੀ ਜਿਨ੍ਹਾਂ ਨੇ ਗਲਤ ਸਰਟੀਫਿਕੇਟ ਬਣਾ ਕੇ ਨੌਕਰੀਆਂ ਹਾਸਲ ਕੀਤੀਆਂ ਨੇ, ਪਰ ਜਿਹੜੇ ਇਹਨਾਂ ਨੌਕਰੀਆਂ ਦਾ ਵਿਰੋਧ ਕਰਦੇ ਨੇ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਡੀਐਸਪੀ ਸਾਹਿਬ ਕਹਿੰਦੇ ਮੈਂ ਤਾਂ ਐਸਐਸਪੀ ਸਾਹਿਬ ਕਹਿੰਦੇ ਅਸੀਂ ਬਿਜੀ ਹੈ, ਹੁਣ ਅਸੀਂ ਜ਼ਬਰਦਸਤੀ ਤੁਸੀਂ ਸਾਡੀ ਹਾਜ਼ਰੀ ਲਓ, ਅਸੀਂ ਬਿਆਨ ਦੇਣ ਆਏ ਹਾਂ। ਚੈਨਲ ਰਾਹੀਂ ਅਸੀਂ ਡੀਜੀਪੀ ਪੰਜਾਬ ਤੋਂ ਮੰਗ ਕਰਦੇ ਹਾਂ ਕਿ ਜੇ ਕੋਈ ਪੱਤਰਕਾਰ, ਜੇ ਕੋਈ ਸੋਸ਼ਲ ਐਕਟਿਵਿਸਟ ਸੱਚੀ ਬਲੈਕਮੇਲ, ਜੇ ਫਿਰੌਤੀ ਮੰਗਣ ਵਾਸਤੇ ਰਿਕਾਰਡਿੰਗ ਹੋਈ ਸੀ ਤਾਂ ਉਹ ਪੱਤਰਕਾਰ ਮੌਕੇ ਦੇ ਉੱਤੇ ਆਪਣੀ ਟੈਲੀਵਿਜ਼ਨ ਚੈਨਲ ਦੀ ਸਟੋਰੀ 'ਚ ਉਸ ਆਡੀਓ ਨੂੰ ਚਲਾਉਂਦਾ ਨਾ, ਪੰਦਰਾਂ ਲੱਖ ਲੈ ਕੇ ਜੇਬ 'ਚ ਪਾ ਲੈਂਦਾ।
ਪੂਰਾ ਮਾਮਲਾ ਕੀ ਹੈ, ਤੁਸੀਂ ਸੁਣੋ।
ਪਰ ਜਦੋਂ ਪੁਲਿਸ ਨੇ ਫੋਰੈਂਸਿਕ ਲੈਬ ਦੇ ਵਿੱਚੋਂ ਉਸ ਏਆਈ ਦੀ ਡਿਵਾਈਸ ਨੂੰ ਆਡੀਓ ਰਿਕਾਰਡਿੰਗ ਬਾਹਰ ਕੱਢੀ, ਉਹ ਡੇਢ ਘੰਟੇ ਦੀ ਹੋ ਸਕਦੀ ਹੈ, ਦੋ ਘੰਟੇ ਦੀ ਹੋ ਸਕਦੀ ਹੈ, ਜੋ ਚਲਾਕ ਸੀਗਾ ਜਾਂ ਉਹ ਧੋਖੇਬਾਜ਼ ਸੀ, ਏਆਈਜੀ ਆਪਣੀ ਕਾਰ 'ਚ ਉੱਤਰ ਰਿਕਾਰਡਿੰਗ ਡਿਵਾਈਸ ਨੂੰ ਔਨ ਕਰਦਾ ਸੀ, ਦੋ ਘੰਟੇ ਕਿਸੇ ਪੱਤਰਕਾਰ ਦੇ ਘਰ ਜਾਂ ਅਦਾਲਤ ਵਿੱਚ ਰਿਹਾ, ਉਹ ਬਾਹਰ ਆ ਕੇ ਜਦੋਂ ਬੰਦ ਕਰਦਾ ਸੀ, ਉਹ ਸਾਰੀ ਆਡੀਓ ਸੁਣ ਕੇ ਜਨਤਕ ਕਰ ਦੇਣੀ ਚਾਹੀਦੀ ਹੈ ਪੰਜਾਬ ਪੁਲਿਸ ਨੂੰ ਤੇ ਮੋਹਾਲੀ ਪੁਲਿਸ ਨੂੰ, ਜਿਹਤੋਂ ਪਤਾ ਲੱਗੇ ਫਿਰੌਤੀਆਂ ਮੰਗਣ ਦਾ ਗੈਂਗ ਹੈ ਜਾਂ ਨਹੀਂ। ਹੁਣ ਅਸਲ ਗੱਲ ਇਹ ਹੈ ਕਿ ਇਹ ਜਿਹੜੀ ਐਫ ਆਈ ਆਰ ਨੰਬਰ ਮੈਂ ਪੜ੍ਹ ਕੇ ਸੁਣਾਉਣਾ, ਐਫ ਆਈ ਆਰ ਨੰਬਰ ਸੱਤ ਜਿਹੜੀ ਇਸੇ ਥਾਣੇ 'ਤੇ ਸਤਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਦਰਜ ਹੋਈ ਹੈ, ਇਹ ਸਾਡੇ ਮੁਤਾਬਕ, ਸਾਡੀ ਜਾਣਕਾਰੀ ਮੁਤਾਬਕ ਝੂਠੀ ਐਫ ਆਈ ਆਰ ਦਰਜ ਹੈ। ਉਹ ਝੂਠੀ ਐਫ ਆਈ ਆਰ 'ਚ ਏ ਆਈ ਜੀ ਨੂੰ ਫਸਾਇਆ ਗਿਆ। ਸਾਡੀ ਏ ਆਈ ਜੀ ਨਾਲ ਕੋਈ ਹਮਦਰਦੀ ਨਹੀਂ। ਉਸ ਏ ਆਈ ਜੀ ਦੇ ਚੱਕਰ 'ਚ ਉਸ ਐਕਟਿਵਿਸਟ ਨੂੰ ਫਸਾਇਆ ਗਿਆ। ਹੁਣ ਇਹ 'ਚ ਲਿਖਿਆ ਅਣਪਛਾਤਾ ਬੰਦਾ, ਉਹ ਅਣਪਛਾਤਾ ਬੰਦਾ ਕੋਈ ਵੀ ਹੋ ਸਕਦਾ। ਤੇ ਹੁਣ ਉਸ ਅਣਪਛਾਤੇ ਬੰਦੇ ਵਿੱਚ ਜਿਹੜਾ ਪੱਤਰਕਾਰ ਸੀ ਉਹਨੂੰ ਸੰਮਣ ਭੇਜ ਕੇ ਬਾਰ-ਬਾਰ ਬੁਲਾਇਆ ਜਾ ਰਿਹਾ। ਅਸਲ ਵਿੱਚ ਉਹਦੀ ਜ਼ਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੂੰ ਪੁਲਿਸ ਦੇ ਖਿਲਾਫ ਸਟੋਰੀ ਬਹੁਤ ਚਲਾਉਣਾ, ਆ ਤੈਨੂੰ ਸਬਕ ਸਿਖਾਈਏ। ਉਹ ਬਹੁਤ ਵੱਡਾ ਸਬੂਤ ਹੈ ਕਿ ਉਹਨੇ ਬਲੈਕਮੇਲਿੰਗ ਕੀਤੀ ਹੈ ਕਿਸੇ ਨਾਲ ਜਾਂ ਉਹਨੇ ਬਚਾਉਣ ਲਈ ਗੇਮ ਪਲਾਨ ਬਣਾਇਆ ਗਿਆ। ਪਰ ਇਸੇ ਪੁਲਿਸ ਥਾਣੇ 'ਚ ਉਸ ਏਆਈਜੀ ਦੇ ਉੱਤੇ, ਉਸ ਐਕਟਿਵਿਸਟ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਹੋਇਆ। ਉਹ ਝੂਠੇ ਪਰਚਾ ਹੋਇਆ ਕਿ ਇਹਨਾਂ ਨੇ ਗੈਂਗ ਬਣਾਇਆ ਹੈ ਫਿਰੌਤੀਆਂ ਇਕੱਠੀਆਂ ਕਰਨ ਦਾ। ਉਹ ਫਿਰੌਤੀ ਪੰਦਰਾਂ ਲੱਖ ਮੰਗੀ ਗਈ। ਇਹ ਉਹੀ ਗੱਲ ਹੈ ਜੇ ਮੈਂ ਆਪਣੇ ਕਿਸੇ ਪੱਤਰਕਾਰ ਭਰਾ ਨੂੰ ਕਹਾਂ ਕਿ ਤੇਰੀ ਭੈਣ ਤੇ ਮੇਰੀ ਭੈਣ ਬਰਾਬਰ ਹੈ, ਤੇਰੀ ਭੈਣ ਵੀ ਮੇਰੀ ਭੈਣ ਲੱਗਦੀ ਹੈ, ਪਰ ਸਾਰੀ ਗੱਲਬਾਤ ਨੂੰ ਛੱਡ ਕੇ ਸਿਰਫ ਅੱਗੇ ਵਾਲੀ ਗੱਲ ਨੂੰ ਚੱਕ ਲਿਆ ਜਾਵੇ, ਤੇਰੀ ਭੈਣ ਨੂੰ ਭੈਣ ਦੀ ਗੱਲ ਬਣਾ ਦਿੱਤਾ ਜਾਵੇ। ਇਹ ਜਿਹੜੀ ਐਫ ਆਈ ਆਰ ਤੁਸੀਂ ਪੜ੍ਹੋ, ਇਹ ਐਫ ਆਈ ਆਰ ਦਾ ਦੂਜਾ ਪੇਜ ਹੈ। ਇਹਦੇ ਵਿੱਚ ਜਿਹੜੀ ਡੇਢ ਦੋ ਘੰਟੇ ਦੀ ਰਿਕਾਰਡਿੰਗ ਹੈ, ਉਹਦੇ ਵਿੱਚੋਂ ਸਿਰਫ ਪੰਦਰਾਂ ਲੱਖ ਵਾਲੀ ਗੱਲ ਚੱਕੀ ਗਈ। ਤੇ ਇਹ ਪੰਦਰਾਂ ਲੱਖ ਵਾਲੀ ਗੱਲ ਦੀ ਸਫਾਈ ਇਹ ਹੈ, ਜਦੋਂ ਉਹ ਮੀਡੀਆ ਕੋਲ ਪਹੁੰਚਦਾ ਏਆਈਜੀ ਤੇ ਐਕਟਿਵਿਸਟ ਕਿ ਬਾਈ ਜੀ ਮੈਨੂੰ ਸ਼ਿਕਾਇਤ ਵਾਪਸ ਦੇਣ ਵਾਸਤੇ, ਲੈਣ ਵਾਸਤੇ ਦਬਾਇਆ ਜਾ ਰਿਹਾ ਤੇ ਮੈਨੂੰ ਪੰਜ ਲੱਖ ਰੁਪਏ ਦੀ ਆਫਰ ਕੀਤੀ ਜਾ ਰਹੀ ਹੈ, ਮੈਨੂੰ ਬਚਾਓ, ਮੈਨੂੰ ਫਸਾਉਣ ਨੂੰ ਫਿਰਦੇ ਆ। ਤਾਂ ਪੱਤਰਕਾਰ ਕਹਿੰਦਾ ਸਬੂਤ ਦੇ, ਚੱਲ ਦੁਬਾਰੇ ਫੇਰ ਫੋਨ ਕਰ। ਉਹਨੂੰ ਗਾਈਡ ਕਰਦਾ ਪੰਜ ਲੱਖ ਦੀ ਆਫਰ ਦੇਣ ਵਾਲੇ ਨੂੰ ਵੀ ਹੁਣ ਇਹਨੂੰ ਵੱਧ ਪੈਸੇ ਮੰਗ।
ਤਾਂ ਕਿ ਰਿਕਾਰਡਿੰਗ ਹੋ ਜੇ, ਮੈਂ ਸਟੋਰੀ ਵੀ ਚਲਾਵਾਂਗਾ। ਉਹ ਪੱਤਰਕਾਰ ਮੌਕੇ ਦੇ ਉੱਤੇ ਡੀਜੀਪੀ ਪੰਜਾਬ ਨੂੰ ਮੈਸੇਜ ਵੀ ਕਰਦਾ। ਸਾਰਾ ਮਾਮਲਾ ਦੱਸਿਆ ਗਿਆ ਉਹਨਾਂ ਨੂੰ। ਉਹਨਾਂ ਨੇ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਅ, ਸਾਡੇ ਨਾਲ ਪ੍ਰੋਮਿਸ ਕੀਤਾ, ਡਾਇਰੀ ਨੰਬਰ ਵੀ ਦਿੱਤਾ ਕਿ ਉਹਨੇ ਕਿਹਾ ਪੱਤਰਕਾਰ ਨੇ ਕਿ ਮੈਨੂੰ ਮੋਹਾਲੀ ਪੁਲਿਸ ਤੇ ਭਰੋਸਾ ਨਹੀਂ, ਮੈਂ ਮੋਹਾਲੀ ਪੁਲਿਸ ਦੇ ਖਿਲਾਫ ਸਟੋਰੀ ਚਲਾਉਂਦਾ ਹੈ ਤੇ ਮੋਹਾਲੀ ਪੁਲਿਸ ਮੈਨੂੰ ਟੰਗਣ ਨੂੰ ਫਿਰਦੀ ਹੈ। ਇਸ ਕਰਕੇ ਇਹ ਸਾਰੀ ਸਟੋਰੀ ਦੇ ਆਧਾਰ ਤੇ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਇਹਦੀ ਨਿਰਪੱਖ ਜਾਂਚ ਡੀਜੀਪੀ ਆਫਿਸ 'ਚ ਕਰਾਈ ਜਾਵੇ। ਉਸ ਗੱਲ ਨੂੰ ਮੰਨਦੇ ਹੋਏ ਡੀਜੀਪੀ ਨੇ ਮੌਕੇ ਦਾ ਮੌਕੇ ਤੇ ਮੇਰੇ ਸਾਹਮਣੇ ਪ੍ਰੋਮਿਸ ਕੀਤਾ ਤੇ ਨਾਲ ਇੱਕ ਡਾਇਰੀ ਨੰਬਰ ਵੀ ਜਾਰੀ ਕੀਤਾ ਕਿ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਜਿਹੜੀ ਇਨਕੁਆਇਰੀ ਕਰੇਗੀ। ਐਫ ਆਈ ਆਰ ਦੇ ਵਿੱਚ ਜਿਹੜਾ ਪਹਿਲੇ ਦੂਜੇ ਪੇਜ ਤੇ ਵੇਰਵਾ ਹੈਗਾ ਕਿ ਪੰਦਰਾਂ ਲੱਖ ਰੁਪਏ ਦੀ ਫਿਰੌਤੀ ਮੰਗਣ ਦੀ ਗੱਲ ਹੈ, ਇਹ ਕਹਾਣੀ ਝੂਠੀ ਬਣਾਈ ਗਈ ਹੈ। ਅਸੀਂ ਮੰਗ ਕੀਤੀ ਹੈ ਪੰਜਾਬ ਪੁਲਿਸ ਤੋਂ ਤੇ ਡੀਜੀਪੀ ਪੰਜਾਬ ਕੋਲੋਂ ਕਿ ਇਹਦੀ ਜਿਹੜੀ ਜਾਂਚ ਹੈ ਉੱਚ ਪੱਧਰੀ ਡੀਜੀਪੀ ਦਫ਼ਤਰ ਤੋਂ ਕਰਾਈ ਜਾਵੇ। ਸਾਡੇ ਨਾਲ ਡੀਜੀਪੀ ਨੇ ਭਰੋਸਾ ਦਿੱਤਾ, ਵਿਸ਼ਵਾਸ ਦਿਵਾਇਆ ਕਿ ਇਹਦੀ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਜਿਹੜੀ ਜਾਂਚ ਕਰੇਗਾ। ਤੇ ਨਾਲ ਅਸੀਂ ਤੁਹਾਡੇ ਚੈਨਲ ਰਾਹੀਂ ਪੰਜਾਬ ਪੁਲਿਸ ਤੋਂ ਮੰਗ ਕਰਦੇ ਹਾਂ, ਜੇ ਉਹ ਫਿਰੌਤੀ ਮੰਗਣ ਵਾਲੀ ਦੀ ਐਫ ਆਈ ਆਰ ਸੱਚੀ ਹੈ ਤਾਂ ਪੁਲਿਸ ਉਸ ਆਡੀਓ ਨੂੰ ਜਨਤਕ ਕਰੇ, ਤੁਹਾਡੇ ਚੈਨਲ ਦੇ ਸਪੁਰਦ ਕਰੇ ਤੇ ਪੂਰੀ ਦੀ ਪੂਰੀ ਆਡੀਓ ਉਹ ਜਿਹੜੀ ਹੈ ਤੁਹਾਡੇ ਚੈਨਲ ਤੇ ਚੱਲੇ। ਇਹ ਅਸੀਂ ਤੁਹਾਡੇ ਲਈ ਮੰਗ ਕਰਦੇ ਹਾਂ। ਤੇ ਸਾਡੀ ਜਾਣਕਾਰੀ ਮੁਤਾਬਕ ਅਸੀਂ ਆਮ ਪਬਲਿਕ ਇਸ ਲਈ ਇੱਥੇ ਆਏ ਹਾਂ, ਆਮ ਪਬਲਿਕ ਦੇ ਨੁਮਾਇੰਦੇ, ਕਿਉਂਕਿ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਜਿਹੜਾ ਮੀਡੀਆ, ਉਹਨੂੰ ਕਮਜ਼ੋਰ ਕਰਨ ਦੀਆਂ, ਉਹਨੂੰ ਡਰਾਉਣ ਦੀਆਂ, ਉਹਨੂੰ ਧਮਕਾਉਣ ਦੀਆਂ ਕਾਰਵਾਈਆਂ ਪੁਲਿਸ ਦੀਆਂ ਇਹ। ਜੇ ਮੀਡੀਆ ਵਾਲਿਆਂ ਨੂੰ ਡਰਾਇਆ ਧਮਕਾਇਆ ਗਿਆ ਤਾਂ ਫਿਰ ਸਾਡੇ ਆਮ ਪਬਲਿਕ ਦੇ ਮੁੱਦੇ ਕੌਣ ਚੱਕੇਗਾ? ਇਸ